ਤੁਸੀਂ prime asia TV ਦੇਖ ਰਹੇ ਹੋ ਜੀ, ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦੀ ਹਾਲ ਬਿਆਨੀ। ਲੰਘੇ ਕੱਲ ਪੰਜਾਬ ਦੇ ਵਿੱਚ ਕਿਤੇ ਵੀ ਇੱਕ ਕਣੀ ਨਹੀਂ ਪਈ। ਪੰਜਾਬ ਦੇ ਵਿੱਚ ਲੰਘੇ ਕੱਲ ਕਿਤੇ ਮੀਂਹ ਨਹੀਂ ਸੀ, ਦਿਨ ਖਿੜਿਆ ਸੀ, ਧੁੱਪ ਨਿਖਰੀ ਸੀ ਤੇ ਪੰਜਾਬ ਦੇ ਵਿੱਚ ਆਉਂਦੇ 2-3 ਦਿਨ ਮੀਂਹ ਪੈਣ ਦੀ ਸੰਭਾਵਨਾ ਬਿਲਕੁਲ ਨਹੀਂ ਆ। ਲੰਘੇ ਕੱਲ ਪੰਜਾਬ ਦੇ ਵਿੱਚ ਮੌਸਮ ਗਰਮ ਰਿਹਾ ਤੇ ਤਾਪਮਾਨ ਦੇ ਵਿੱਚ ਇੱਕਦਮ ਵਾਧਾ ਹੋਇਆ। ਅਗਲੀ ਗੱਲ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਕਈ ਦਿਨ ਲਗਾਤਾਰ ਮੀਂਹ ਪੈਂਦਾ ਰਿਹਾ ਤੇ ਹੁਣ 2-3 ਦਿਨਾਂ ਤੋਂ ਪੰਜਾਬ ਦੇ ਵਿੱਚ ਮੀਂਹ ਤੋਂ ਛੁਟਕਾਰਾ ਹੋਇਆ, ਇਹਦੇ ਕਰਕੇ ਲੋਕਾਂ ਨੂੰ ਰਾਹਤ ਮਿਲੀ ਆ। ਤੇ ਜੇ ਗੱਲ ਆਪਾਂ ਹੜ੍ਹ ਪ੍ਰਭਾਵਿਤ ਖੇਤਰਾਂ ਦੀ ਕਰੀਏ, ਉੱਥੇ ਲਗਾਤਾਰ ਪਾਣੀ ਹੁਣ ਸੁੱਕ ਰਿਹਾ ਜਾਂ ਕਹਿ ਦਈਏ ਪਾਣੀ ਹੁਣ ਘਟ ਰਿਹਾ। ਹੁਣ ਧਰਤੀ ਨਹੀਂ ਰੇਤ ਦਿਸਣੀ ਸ਼ੁਰੂ ਹੋ ਚੁੱਕੀ ਹੈ। ਕਈ ਥਾਵਾਂ ਤੇ ਰੇਤ ਦਿਸ ਰਹੀ ਹੈ ਤੇ ਕਈ ਥਾਵਾਂ ਦੇ ਉੱਤੇ ਸੜ ਚੁੱਕਾ, ਕਾਲਾ ਹੋ ਚੁੱਕਿਆ ਝੋਨਾ। ਉਹ ਝੋਨਾ ਜਿਹੜਾ ਕਿਸੇ ਵੀ ਕੰਮ ਦਾ ਨਹੀਂ ਆ। ਕਈ ਬੰਦੇ ਇਹ ਗੱਲ ਕਹਿੰਦੇ ਜੀ ਕਿ ਫਲਾਣੀ ਥਾਂ ਦੇ ਉੱਤੇ ਝੋਨਾ ਖੜਾ, ਉਹਦੇ ਨਾਲ ਤਾਂ ਪਾਣੀ ਬਹੁਤ ਆ, ਪਰ ਇਸ ਥਾਂ ਦੇ ਉੱਤੇ ਝੋਨਾ ਹਲੇ ਖੜਾ। ਜਿਹੜੇ ਝੋਨੇ ਦੇ ਵਿੱਚ ਪਿਛਲੇ 20 ਦਿਨਾਂ ਤੋਂ 25 ਦਿਨਾਂ ਤੋਂ ਪਾਣੀ ਆ, ਜਿਹਦੀਆਂ ਮੁੰਜਰਾਂ ਦੇ ਕੋਲ ਦੀ ਪਾਣੀ ਲੰਘ ਗਿਆ, ਉਹ ਝੋਨਾ ਵੀ ਨਾ ਹੋਇਆ ਵਰਗਾ ਹੀ ਆ। ਉਸ ਝੋਨੇ ਨੇ ਵੀ ਕੋਈ ਖਾਸ ਪ੍ਰਾਪਤੀ ਨਹੀਂ ਦੇਣੀ। ਕਹਿਣ ਦਾ ਭਾਵ ਇਹ ਜੀ ਕਿ ਐਤਕੀ ਪੰਜਾਬ ਦੇ ਵਿੱਚ ਨੁਕਸਾਨ ਬਹੁਤ ਹੋਇਆ, ਜਿਵੇਂ ਕਿ ਅਸੀਂ ਹਰ ਰੋਜ਼ ਬੇਨਤੀ ਕਰਦੇ ਹਾਂ ਤੇ ਪੰਜਾਬ ਦੇ ਲੋਕ ਇੱਕ ਦੂਜੇ ਦੀ ਬਹੁਤ ਮਦਦ ਕਰ ਰਹੇ ਆ ਤੇ ਹੋਰ ਮਦਦ ਕਰਨਗੇ ਵੀ, ਇਸ ਗੱਲ ਦੀ ਆਸ ਹੈ। ਪਰ ਹੜ੍ਹ ਜਿਹੜਾ ਕਿ ਬਹੁਤ ਵੱਡਾ ਕਹਿਰ ਲੈ ਕੇ ਆਇਆ, ਉਹ ਕਹਿਰ ਉਸ ਥਾਂ ਦੇ ਉੱਤੇ ਤਾਂ ਖੜਾ ਹੀ ਆ। ਹੋ ਸਕਦਾ ਵੀ ਭਾਈ ਜਦੋਂ ਹੋਰ ਪਾਣੀ ਸੁੱਕ ਜੇ, ਉਸ ਤੋਂ ਬਾਅਦ ਇਹ ਕਹਿਰ ਹੋਰ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਵੇ। ਪਰ ਜਿਹੜੇ ਲਗਾਤਾਰ ਬੰਨ੍ਹ ਟੁੱਟਦੇ ਸੀ, ਲਗਾਤਾਰ ਬੰਨ੍ਹ ਕਮਜ਼ੋਰ ਹੁੰਦੇ ਸੀ, ਲਗਾਤਾਰ ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਜਾਂਦਾ ਸੀ, ਲਗਾਤਾਰ ਦਰਿਆ ਉਛਲਦੇ ਸੀ, ਲਗਾਤਾਰ ਡਰੇਨਾਂ ਉਛਲਦੀਆਂ ਸੀ, ਉਹ ਕੰਮ ਫਿਲਹਾਲ ਬੰਦ ਹੋ ਗਿਆ। ਯਾਨੀ ਕਿ ਪੰਜਾਬ ਦੇ ਵਿੱਚ ਜਿੰਨਾ ਕੁ ਖਤਰਾ ਹੋਣਾ ਸੀ, ਜਿੰਨਾ ਕੁ ਨੁਕਸਾਨ ਹੋਣਾ ਸੀ, ਉਹ ਤਾਂ ਹੋ ਚੁੱਕਿਆ। ਪਰ ਜਿਸ ਤਰੀਕੇ ਨਾਲ ਹਰ ਥਾਂ ਦੇ ਉੱਤੇ ਪਾਣੀ ਘਟਿਆ, ਦਰਿਆਵਾਂ ਦੇ ਵਿੱਚ ਵੀ, ਡੈਮਾਂ ਦੇ ਵਿੱਚ ਵੀ ਤੇ ਖੇਤਾਂ ਦੇ ਵਿੱਚ ਵੀ, ਹੁਣ ਇਸ ਤੋਂ ਅੱਗੇ ਹੋਰ ਖਤਰਾ ਹੋਣ ਦੀ ਸੰਭਾਵਨਾ ਨਹੀਂ ਹੈ। ਤੇ ਜਿਹੜੀ ਪਹਿਲੀ ਵੱਡੀ ਖਬਰ ਹੈ, ਉਹ ਕਿਉਂਕਿ ਹੜ੍ਹਾਂ ਨਾਲ ਹੀ ਸੰਬੰਧਿਤ ਹੈ। ਲੰਘੇ ਕੱਲ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਵੱਲੋਂ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੇ ਵਾਸਤੇ ਲਗਭਗ 20 ਟਰੱਕ ਆ ਜਿਹੜੇ ਉਹ ਰਾਹਤ ਸਮੱਗਰੀ ਦੇ ਭੇਜੇ ਗਏ ਆ। ਲੰਘੇ ਕੱਲ ਸ਼ਾਹਰੁਖ ਖਾਨ ਦੀ ਫਾਊਂਡੇਸ਼ਨ ਦੇ ਵੱਲੋਂ ਤੇ ਪੰਜਾਬ ਦੇ ਲੋਕਾਂ ਵਾਸਤੇ, ਹੜ੍ਹ ਪੀੜਤ ਲੋਕਾਂ ਦੇ ਵਾਸਤੇ ਮਦਦ ਭੇਜੀ ਗਈ ਆ। ਉਹ ਜਿਹੜੀ ਫਾਊਂਡੇਸ਼ਨ ਆ, ਵੈਸੇ ਐਸਿਡ ਅਟੈਕ ਪੀੜਤ ਲੋਕਾਂ ਦੀ ਮਦਦ ਕਰਦੀ ਆ, ਪਰ ਉਹ ਵੀ ਪਤਾ ਲੱਗਾ ਜੀ ਕਿ ਉਹਨਾਂ ਦੇ ਵੱਲੋਂ ਐਤਕੀ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਵੀ ਅੱਗੇ ਆਇਆ ਗਿਆ। ਅਗਲੀ ਗੱਲ ਇਹ ਆ ਕਿ ਸੋਨੂ ਸੂਦ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਜਿਹੜੇ ਲੋਕ ਬਹੁਤ ਲੋੜਵੰਦ ਆ, ਜਿਨ੍ਹਾਂ ਨੂੰ ਇਸ ਵੇਲੇ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ, ਸਾਡੀ ਫਾਊਂਡੇਸ਼ਨ ਦੇ ਵੱਲੋਂ ਉਹਨਾਂ ਦੀ ਬਾਂਹ ਫੜੀ ਜਾਊਗੀ। ਪਰ ਲੰਘੇ ਕੱਲ੍ਹ ਇਹ ਵੀ ਪਤਾ ਲੱਗਾ ਕਿ ਪੰਜਾਬ ਦੇ ਵਿੱਚ ਜਿਹੜੀ ਰਾਸ਼ੀ ਦਾ ਐਲਾਨ ਕੀਤਾ ਗਿਆ, ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਵੱਲੋਂ ਜਿਹੜੀ 1600 ਕਰੋੜ ਰੁਪਏ ਦੀ ਰਾਸ਼ੀ ਦਾ ਐਲਾਨ ਕੀਤਾ ਗਿਆ, ਉਹਦੇ ਉੱਤੇ ਚੁੰਝ ਚਰਚਾ ਹੁੰਦੀ ਰਹੀ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਆਹ ਕੀ ਦਿੱਤਾ, ਪ੍ਰਧਾਨ ਮੰਤਰੀ ਸਾਹਿਬ ਨੇ ਸੱਚੇ ਦਿਲੋਂ ਨਹੀਂ ਦਿੱਤਾ, ਪ੍ਰਧਾਨ ਮੰਤਰੀ ਸਾਹਿਬ ਨੇ ਖੁੱਲ੍ਹਾ ਗੱਫਾ ਨਹੀਂ ਦਿੱਤਾ। ਹਾਲਾਂਕਿ ਬੀਜੇਪੀ ਦੇ ਕੁਝ ਨੇਤਾ ਇਹ ਗੱਲ ਕਹਿੰਦੇ ਆ ਕਿ ਇਹ ਤਾਂ ਟੋਕਨ ਮਨੀ ਦੇਣ ਵਾਲੀ ਗੱਲ ਆ, ਇਹ ਕੋਈ ਇਉਂ ਨਹੀਂ ਵੀ ਭਾਈ ਬਹੁਤ ਵੱਡੀ ਰਾਸ਼ੀ ਦੇ ਕੇ ਤੇ ਗੱਲ ਖਤਮ ਹੋ ਗਈ। ਉਹ ਕਹਿੰਦੇ ਵੀ ਜਿਵੇਂ ਜਿਵੇਂ ਇੱਥੋਂ ਦੇ ਮਾਹਰ, ਜਿਹੜੇ ਕਿ ਅਸੀਂ ਟੀਮਾਂ ਬਣਾ ਕੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲੈਣ ਵਾਸਤੇ ਭੇਜੇ ਆ, ਜਿਵੇਂ ਜਿਵੇਂ ਉਹ ਆਪਣੀ ਰਿਪੋਰਟ ਪੇਸ਼ ਕਰਦੇ ਰਹਿਣਗੇ, ਪੰਜਾਬ ਨੂੰ ਹੋਰ ਪੈਸੇ ਜਾਰੀ ਹੁੰਦੇ ਰਹਿਣਗੇ। ਤੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਕਿ 100% ਰਾਹਤ ਮਿਲੂਗੀ, 100% ਮੁਆਵਜ਼ਾ ਮਿਲੂਗਾ। ਉਹਨਾਂ ਨੇ ਆਹ ਗੱਲ ਕਹੀ ਆ। ਬਾਕੀ ਵੇਹਨੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਬੀਜੇਪੀ ਇਹ ਗੱਲ ਕਹਿੰਦੀ ਜੀ ਕਿ 1600 ਕਰੋੜ ਰੁਪਈਆ ਬਹੁਤ ਹੁੰਦਾ, ਕਾਂਗਰਸ ਇਹ ਗੱਲ ਕਹਿੰਦੀ ਊਠ ਦੇ ਮੂੰਹ ਦੇ ਵਿੱਚ ਜੀਰਾ ਹੁੰਦਾ, ਆਮ ਆਦਮੀ ਪਾਰਟੀ ਕਹਿੰਦੀ ਜੀ ਇਹ ਕੋਝਾ ਮਜ਼ਾਕ ਹੁੰਦਾ। ਸੋ ਇਸ ਤਰੀਕੇ ਦੀ ਗੱਲਬਾਤ ਚੱਲਦੀ ਆ। ਪਰ ਜਿਹੜੀ ਖਬਰ ਆਈ ਆ ਉਹ ਇਹ ਹੈ ਜੀ ਕਿ ਲੰਘੇ ਕੱਲ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਗਾਇਕ ਮਨਕੀਰਤ ਔਲਖ ਨਾਲ ਗੱਲਬਾਤ ਕੀਤੀ ਗਈ ਆ ਹਸਪਤਾਲ ਦੇ ਵਿੱਚੋਂ ਹੀ। ਲੰਘੇ ਕੱਲ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਉਦਯੋਗਪਤੀ ਪ੍ਰਿਤਪਾਲ ਸਿੰਘ ਦੇ ਨਾਲ ਫੋਨ ਤੇ ਗੱਲ ਕੀਤੀ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪੰਜਾਬ ਦੇ ਇਸ ਵੇਲੇ ਕਸੂਤੀ ਸਥਿਤੀ ਵਿੱਚ ਘਿਰੇ ਹੋਏ ਲੋਕਾਂ ਦੇ ਲਈ ਜਿਹੜੇ ਵੀ ਲੋਕਾਂ ਨੇ ਕੰਮ ਕੀਤਾ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ। ਭਗਵੰਤ ਮਾਨ ਸਾਹਿਬ ਇਸ ਵੇਲੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਸ਼ਾਇਦ ਅੱਜ ਯਾਨੀ ਕਿ ਵੀਰਵਾਰ ਨੂੰ ਉਹਨਾਂ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਵੀ ਮਿਲ ਜਾਵੇ, ਜਿਵੇਂ ਕਿ ਸੰਭਾਵਨਾ ਪ੍ਰਗਟਾਈ ਹੈ ਡਾਕਟਰ ਸਾਹਿਬਾਨ ਨੇ, ਜਿਵੇਂ ਕਿ ਬੁਲੇਟਿਨ ਜਾਰੀ ਕੀਤਾ ਸਿਹਤ ਦਾ। ਸੋ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਪੰਜਾਬ ਦੀ ਸਰਕਾਰ ਜਿਹਨੇ ਕਿ 20,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਐਲਾਨ ਕੀਤਾ, ਜਿਹਨੇ ਕਿ 4-4 ਲੱਖ ਰੁਪਈਆ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਦੇਣ ਦਾ ਐਲਾਨ ਕੀਤਾ, ਜਿਹਨੇ ਕਿ ਹੋਰ ਬਹੁਤ ਸਾਰੀਆਂ ਸਹੂਲਤਾਂ ਦੇਣ ਦਾ ਐਲਾਨ ਕੀਤਾ, ਉਹ ਛੇਤੀ ਛੇਤੀ ਦਿੱਤੀਆਂ ਵੀ ਜਾਣ, ਇਹ ਸਹੂਲਤਾਂ ਲੋਕਾਂ ਤੱਕ ਛੇਤੀ ਪਹੁੰਚਾਈਆਂ ਜਾਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਲੰਘੇ ਕੱਲ ਕੀ ਕੀ ਵੇਰਵੇ ਹੋਰ ਸਾਹਮਣੇ ਆਏ ਆ, ਪਹਿਲਾਂ ਇਸ ਰਿਪੋਰਟ ਦਾ ਵੇਰਵਾ ਤੇ ਫਿਰ ਕਰਾਂਗੇ ਟਿੱਪਣੀ। ਪੰਜਾਬ ਦੇ 23 ਦੇ 23 ਜ਼ਿਲ੍ਹੇ ਹੜ੍ਹ ਦੀ ਮਾਰ ਦੇ ਵਿੱਚ ਆਏ। ਬੇਸ਼ੱਕ ਡੈਮਾਂ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਚਲਾ ਗਿਆ, ਪਰ ਸੂਬੇ ਦੇ ਵਿੱਚ 2000 ਤੋਂ ਵੱਧ ਪਿੰਡ ਡੁੱਬੇ ਨੇ। ਸਰਕਾਰ, ਪ੍ਰਸ਼ਾਸਨ ਤੇ ਸਮਾਜ ਸੇਵੀ ਸੰਸਥਾਵਾਂ ਪਹਿਲੇ ਦਿਨ ਤੋਂ ਲਗਾਤਾਰ ਅੱਜ ਤੱਕ ਬਚਾਅ ਕੰਮਾਂ ਦੇ ਵਿੱਚ ਜੁਟੀਆਂ ਹੋਈਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੰਘੇ ਕੱਲ ਹਸਪਤਾਲ ਚੋਂ ਹੜ੍ਹ ਪ੍ਰਭਾਵਿਤਾਂ ਦੇ ਲਈ ਚੰਗਾ ਕੰਮ ਕਰਨ ਵਾਲੇ ਪੰਜਾਬੀ ਗਾਇਕ ਮਨਕੀਰਤ ਔਲਖ ਦੇ ਨਾਲ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਗੱਲਬਾਤ ਕੀਤੀ। ਇਸ ਦੌਰਾਨ ਮੁੱਖ ਮੰਤਰੀ ਨੇ ਪੁੱਛਿਆ ਕਿ ਕੀ ਹਾਲ ਚਾਲ ਹੈ ਤੇ ਮਨਕੀਰਤ ਔਲਖ ਨੇ ਚੜ੍ਹਦੀ ਕਲਾ ਦੀ ਗੱਲ ਵੀ ਕਹੀ ਤੇ ਮੁੱਖ ਮੰਤਰੀ ਨੇ ਮਨਕੀਰਤ ਤੇ ਬਾਕੀ ਪੰਜਾਬੀਆਂ ਦੇ ਵੱਲੋਂ ਕੀਤੇ ਗਏ ਯਤਨਾਂ ਦੀ ਸ਼ਲਾਘਾ ਕੀਤੀ ਹੈ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਲੰਘੇ ਕੱਲ ਹੜ੍ਹ ਪ੍ਰਭਾਵਿਤ ਨੈਸ਼ਨਲ ਹਾਈਵੇ ਨੂੰ ਹੋਏ ਨੁਕਸਾਨ ਨੂੰ ਲੈ ਕੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ।
ਉਹਨਾਂ ਨੇ ਅਧਿਕਾਰੀਆਂ ਨੂੰ ਸਾਫ਼ ਕਿਹਾ ਕਿ ਪਹਿਲ ਦੇ ਆਧਾਰ ਦੇ ਉੱਤੇ ਹਾਈਵੇ ਸੁਧਾਰੇ ਜਾਣ ਤੇ ਭਵਿੱਖ ਦੇ ਵਿੱਚ ਇਹਨਾਂ ਗੱਲਾਂ ਨੂੰ ਰੋਕਣ ਦੇ ਲਈ ਪਲਾਨ ਤਿਆਰ ਕੀਤਾ ਜਾਵੇ। ਨਾਇਬ ਸਿੰਘ ਸੈਣੀ ਨੇ ਪੰਜਾਬ ਦੇ ਹੜ੍ਹ ਪੀੜਤਾਂ ਵਾਸਤੇ ਲੰਘੇ ਕੱਲ੍ਹ ਰਾਹਤ ਸਮੱਗਰੀ ਦੇ ਨਾਲ ਭਰੇ ਹੋਏ 20 ਟਰੱਕ ਭੇਜੇ। ਇਹਦੇ ਵਿੱਚ ਪਸ਼ੂਆਂ ਲਈ ਚਾਰਾ, ਲੋਕਾਂ ਦੇ ਲਈ ਖਾਣ ਪੀਣ ਦੀ ਸਮੱਗਰੀ, ਦਵਾਈਆਂ ਤੇ ਹੋਰ ਜ਼ਰੂਰੀ ਸਮਾਨ ਹੈ। ਇਸ ਤੋਂ ਪਹਿਲਾਂ ਵੀ 15 ਟਰੱਕ ਨਾਇਬ ਸਿੰਘ ਸੈਣੀ ਸਰਕਾਰ ਨੇ ਪੰਜਾਬ ਨੂੰ ਭੇਜੇ ਨੇ। ਲੰਘੇ ਕੱਲ੍ਹ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹਵਾਈ ਸਰਵੇ ਕਰਨ ਤੋਂ ਬਾਅਦ 1600 ਕਰੋੜ ਰੁਪਈਆ ਦੇਣ ਦੇ ਐਲਾਨ ਦੇ ਉੱਤੇ ਰਾਜਨੀਤੀ ਵੀ ਹੁੰਦੀ ਰਹੀ ਹੈ ਤੇ ਗੁਲਾਬ ਚੰਦ ਕਟਾਰੀਆ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ 1600 ਕਰੋੜ ਰੁਪਈਏ ਦੀ ਰਾਸ਼ੀ ਟੋਕਨ ਮਨੀ ਦੇ ਤੌਰ ਦੇ ਉੱਤੇ ਦਿੱਤੀ ਹੈ। ਬਾਕੀ ਰਾਸ਼ੀ ਦਾ ਭੁਗਤਾਨ ਵੱਖ-ਵੱਖ ਏਜੰਸੀਆਂ ਵੱਲੋਂ ਅਸੈਸਮੈਂਟ ਕਰਨ ਤੋਂ ਬਾਅਦ ਕੀਤਾ ਜਾਵੇਗਾ। ਪੰਜਾਬ ਨੂੰ 100% ਮੁਆਵਜ਼ਾ ਮਿਲੇਗਾ। ਪ੍ਰਧਾਨ ਮੰਤਰੀ ਨੇ ਇਹ ਯਕੀਨੀ ਕੀਤਾ ਕਿ ਕੋਈ ਕਮੀ ਨਾ ਰਹਿ ਜਾਵੇ। ਇਸ ਖਬਰ ਦੇ ਉੱਤੇ ਟਿੱਪਣੀ ਕਰਦੇ ਦੋਸਤੋ, ਪਹਿਲੀ ਗੱਲ ਤੇ ਕਹਾਂਗੇ, ਬਹੁਤ ਸਾਰੇ ਲੋਕਾਂ ਦੇ ਵੱਲੋਂ ਬਹੁਤ ਸਾਰੇ ਕੰਮ ਕੀਤੇ ਗਏ, ਬੜੇ ਲੋਕਾਂ ਦੇ ਵੱਲੋਂ ਹਾਲੇ ਬੜੇ ਕੰਮ ਕਰਨੇ ਬਾਕੀ ਆ, ਪਰ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਹਸਪਤਾਲ ਦੇ ਵਿੱਚੋਂ ਜਿਵੇਂ ਗਾਇਕਾਂ ਦੇ ਨਾਲ, ਉਦਯੋਗਪਤੀਆਂ ਦੇ ਨਾਲ ਫੋਨ ਤੇ ਗੱਲ ਕੀਤੀ ਗਈ ਹੈ, ਜਿਵੇਂ ਉਹਨਾਂ ਦੇ ਵੱਲੋਂ ਪਲ ਪਲ ਦੀ ਜਾਣਕਾਰੀ ਲਈ ਜਾ ਰਹੀ ਹੈ, ਇਹਦੇ ਬਾਰੇ ਆਮ ਆਦਮੀ ਪਾਰਟੀ ਦੇ ਸ਼ੁਭਚਿੰਤਕ ਤੇ ਸਰਕਾਰ ਦੇ ਨੁਮਾਇੰਦੇ ਤੇ ਅਧਿਕਾਰੀ ਇਹ ਗੱਲ ਕਹਿੰਦੇ ਜੀ ਕਿ ਅਸੀਂ ਲੋਕਾਂ ਦੀ ਪੀੜ ਨੂੰ ਆਪਣੀ ਪੀੜ ਮਹਿਸੂਸ ਕਰਦੇ ਹਾਂ। ਤੇ ਇੱਕ ਗੱਲ ਹੋਰ ਬੜੀ ਮਹੱਤਵਪੂਰਨ ਆ, ਮਨਕੀਰਤ ਔਲਖ ਦੇ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਨੇ ਗੱਲ ਕਹੀ ਹੈ ਕਿ ਛੋਟੇ ਜ਼ਿਮੀਂਦਾਰਾਂ ਦੇ ਕਰਜ਼ੇ ਨੂੰ ਮਾਫ ਕਰਨ ਦੇ ਬਾਰੇ ਵੀ ਅਸੀਂ ਵਿਚਾਰ ਬਣਾ ਰਹੇ ਹਾਂ, ਕਿਉਂਕਿ ਮਨਕੀਰਤ ਨੇ ਗੱਲ ਕਹੀ ਤੇ ਮੁੱਖ ਮੰਤਰੀ ਨੇ ਗੱਲ ਕਹੀ ਕਿ ਆਪਾਂ ਇਹਦੇ ਉੱਤੇ ਵੀ ਵਿਚਾਰ ਕਰ ਰਹੇ ਹਾਂ। ਪਰ ਲੋਕਾਂ ਦੀ ਵੱਡੀ ਮੰਗ ਹੈ ਜੀ ਕਿ ਮਜ਼ਦੂਰਾਂ ਦਾ ਵੀ ਕਰਜ਼ਾ ਮਾਫ ਕੀਤਾ ਜਾਵੇ, ਕਿਉਂਕਿ ਕਿਸੇ ਉੱਤੇ ਲੱਖ, ਕਿਸੇ ਉੱਤੇ 50,000, ਕਿਸੇ ਉੱਤੇ 20,000, ਕਿਸੇ ਦੇ ਉੱਤੇ 2.5 ਲੱਖ ਕਰਜ਼ਾ। ਜਿਵੇਂ ਛੋਟੇ ਜ਼ਿਮੀਂਦਾਰ ਦਾ ਆਪਾਂ ਕਰਜ਼ਾ ਮਾਫ ਕਰਨ ਦੇ ਬਾਰੇ ਜੇ ਸੋਚਿਆ ਤੇ ਫਿਰ ਮਜ਼ਦੂਰਾਂ ਬਾਰੇ ਵੀ ਸੋਚਣਾ ਚਾਹੀਦਾ, ਕਿਉਂਕਿ ਕਿਸਾਨ ਤੇ ਮਜ਼ਦੂਰ ਇੱਕ ਦੂਜੇ ਦੇ ਪੂਰਕ ਆ। ਜੇ ਕਿਸਾਨ ਟੁੱਟਿਆ ਹੋਇਆ ਤਾਂ ਮਜ਼ਦੂਰ ਖੁਸ਼ਹਾਲ ਨਹੀਂ ਆ, ਕਿਉਂਕਿ ਉਹ ਨਿਰਭਰ ਕਿਹਦੇ ਤੇ ਆ? ਕਿਸਾਨ ਦੇ ਉੱਤੇ ਆ। ਇਸ ਕਰਕੇ ਮਜ਼ਦੂਰ ਨੂੰ ਇਹਦੇ ਵਿੱਚੋਂ ਪਰੇ ਨਾ ਕੀਤਾ ਜਾਵੇ, ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਹੁਣ ਜਦੋਂ ਲੋਕ ਉੱਥੇ ਬਹੁਤ ਮਦਦ ਕਰ ਰਹੇ ਆ ਤੇ ਬੜੇ ਤਰ੍ਹਾਂ ਦੀਆਂ ਉੱਥੋਂ ਖਬਰਾਂ ਵੀ ਨਿਕਲ ਕੇ ਆ ਰਹੀਆਂ, ਉਹ ਜਿਹੜੀਆਂ ਖਬਰਾਂ ਆ ਰਹੀਆਂ ਉਹ ਵੀ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ ਤੇ ਉਹ ਕੋਈ ਚੰਗਾ ਪ੍ਰਭਾਵ ਨਹੀਂ ਸਿਰਜਦੀਆਂ। ਜਦੋਂ ਟਰਾਲੀਆਂ ਲੁੱਟੀਆਂ ਜਾਂਦੀਆਂ ਰਾਸ਼ਨ ਦੀਆਂ, ਉਦੋਂ ਫਿਰ 100 ਬੰਦਾ ਟੁੱਟਦਾ ਵੀ ਯਾਰ ਇਹਨਾਂ ਦੇ ਕੋਲੇ ਟਰਾਲੀ ਕਿਉਂ ਲੈ ਕੇ ਜਾਣੀ ਆ, ਇਹ ਤਾਂ ਲੁੱਟ ਖੋਹ ਕਰਦੇ ਆ, ਇਹ ਤਾਂ ਅਨਾਜ ਦੀ ਬਰਬਾਦੀ ਕਰਦੇ ਆ। ਇਹ ਗੱਲ ਸੱਚੀ ਆ ਦੋਸਤੋ ਵੀ ਜਿਹੜੇ ਦਾਨੀ ਸੱਜਣ ਨੇ ਉਹਨਾਂ ਨੇ ਦਿਲੀ ਤੌਰ ਦੇ ਉੱਤੇ ਮਦਦ ਕੀਤੀ ਆ, ਉਹਨਾਂ ਨੇ ਇੱਕ ਭਾਵਨਾ ਤਹਿਤ ਮਦਦ ਕੀਤੀ ਆ। ਪਰ ਇਹ ਵੀ ਗੱਲ ਸੱਚੀ ਆ ਵੀ ਪੰਜਾਬ ਦੇ ਵਿੱਚ ਕੁਝ ਕੁ ਲੋਕ, ਮੈਂ ਇਹ ਨਹੀਂ ਗੱਲ ਕਹਿੰਦਾ ਵੀ ਉਹ ਪੰਜਾਬੀ ਆ, ਉਹ ਗੈਰ ਪੰਜਾਬੀ ਆ, ਸਾਡੇ ਲਈ ਸਾਰੇ ਹੀ ਸਤਿਕਾਰਯੋਗ ਆ। ਤੇ ਮਾੜੀ ਆਦਤ, ਮਾੜੀ ਨੀਤ ਕਿਸੇ ਦੀ ਵੀ ਹੋ ਸਕਦੀ ਆ। ਜਿਹੜੇ ਟਰਾਲੀਆਂ ਲੁੱਟਦੇ ਆ ਉਹ ਭਾਵੇਂ ਪ੍ਰਵਾਸੀ ਮਜ਼ਦੂਰ ਆ, ਭਾਵੇਂ ਪੰਜਾਬੀ ਆ, ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਸਾਡੀ ਇਮੇਜ ਵੀ ਖਰਾਬ ਕੀਤੀ ਆ, ਪੰਜਾਬੀਆਂ ਦੀ ਇਮੇਜ ਖਰਾਬ ਕਰਨ ਦੇ ਵਿੱਚ ਵੀ ਯੋਗਦਾਨ ਪਾ ਰਹੇ ਆ। ਸੋ ਪਿੰਡਾਂ ਦੀਆਂ ਪੰਚਾਇਤਾਂ ਨੂੰ, ਜਿਹੜੇ ਵੀ ਹੜ੍ਹ ਪ੍ਰਭਾਵਿਤ ਪਿੰਡ ਆ, ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਸੂਚੀਆਂ ਤਿਆਰ ਕਰਨੀਆਂ ਚਾਹੀਦੀਆਂ।
ਤੇ ਆਧਾਰ ਕਾਰਡ ਉਹਨਾਂ ਲੋਕਾਂ ਦੇ ਜਿਹੜੇ ਲੋੜਵੰਦ ਆ ਉਹ ਲੈਣੇ ਚਾਹੀਦੇ ਆ। ਉਹ ਆਧਾਰ ਕਾਰਡ ਵੇਖ ਕੇ ਹੀ ਹੁਣ ਰਾਸ਼ਨ ਦੇਣਾ ਚਾਹੀਦਾ, ਮੇਰਾ ਨਿੱਜੀ ਤੌਰ ਦੇ ਉੱਤੇ ਵਿਚਾਰ ਆ। ਕਿਉਂਕਿ ਜੇ ਕੋਈ ਬੰਦਾ ਅੱਜ ਲੈ ਗਿਆ, ਕਈਆਂ ਦੇ ਘਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰ ਰਾਸ਼ਨ ਜਾ ਰਿਹਾ ਹਰ ਰੋਜ਼, ਤੇ ਕਈਆਂ ਦੇ ਘਰ ਦੇ ਵਿੱਚ ਇੱਕ ਵਾਰ ਜਾ ਰਿਹਾ, ਤੇ ਲੋੜ ਸਭ ਨੂੰ ਬਰਾਬਰ ਦੀ ਹੁੰਦੀ ਆ। ਕਈ ਲੋਕਾਂ ਨੇ ਸਾਲ-ਸਾਲ ਦਾ ਰਾਸ਼ਨ ਇਕੱਠਾ ਕਰ ਲਿਆ, ਕਈਆਂ ਦੇ ਘਰ ਦੇ ਵਿੱਚ ਮਹੀਨੇ ਦਾ ਵੀ ਆ, ਕਈਆਂ ਨੂੰ ਹਾਲੇ ਤੱਕ ਮਿਲਿਆ ਹੀ ਨਹੀਂ ਹੋਣਾ। ਸੋ ਇਹ ਹੈ ਜੀ ਕਿ ਜਿਹੜੇ ਲੋਕ ਲਾਲਚੀ ਆ ਉਹਨਾਂ ਦੀਆਂ ਸੂਚੀਆਂ ਬਣਨੀਆਂ ਚਾਹੀਦੀਆਂ ਵੀ ਭਾਈ ਇਹ ਇੰਨੀ ਵਾਰੀ ਰਾਸ਼ਨ ਲੈ ਗਏ ਆ ਤੇ ਫਲਾਣੇ ਲੈਣ ਨਹੀਂ ਆਏ, ਉਹਨਾਂ ਦੇ ਘਰੇ ਪਹੁੰਚਾਉਣ ਜਾਣਾ। ਕਈ ਵਾਰੀ ਬੰਦਾ ਸੰਗਦਾ, ਬੰਦਾ ਅਣਖੀ, ਜਾਂ ਬੰਦੇ ਦੇ ਮਨ ਦੇ ਵਿੱਚ ਵਿਚਾਰ ਹੁੰਦੇ ਕਿ ਯਾਰ ਮੇਰੀ ਬੇਇੱਜ਼ਤੀ ਹੋਊਗੀ, ਪਰ ਲੋੜ ਉਹਨੂੰ ਹੈ, ਇਸ ਕਰਕੇ ਉਹਨੂੰ ਉਸ ਥਾਂ ਦੇ ਉੱਤੇ ਜਾ ਕੇ ਦੇ ਦੇਣਾ ਚਾਹੀਦਾ ਰਾਸ਼ਨ। ਪਰ ਇਹ ਪੰਚਾਇਤਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਮੰਦਰ ਕਮੇਟੀਆਂ ਨੂੰ, ਕਲੱਬਾਂ ਨੂੰ ਇਹਦੇ ਲਈ ਸੂਚੀ ਬਣਾਉਣੀ ਚਾਹੀਦੀ ਨਿਰਪੱਖ ਆਧਾਰ ਦੇ ਉੱਤੇ, ਜਿਹਦੇ ਵਿੱਚ ਜਾਤ ਪਾਤ ਦੀ ਗੱਲ ਨਹੀਂ ਹੋਣੀ ਚਾਹੀਦੀ, ਜਿਹਦੇ ਵਿੱਚ ਸਿਰਫ ਤੇ ਸਿਰਫ ਲੋੜ ਦੀ ਗੱਲ ਹੋਣੀ ਚਾਹੀਦੀ ਹੈ ਵੀ ਲੋੜਵੰਦ ਕੌਣ ਆ। ਜਿਹੜਾ ਲੋੜਵੰਦ ਆ ਉਹਨੂੰ ਚੀਜ਼ ਵੇਲੇ ਸਿਰ ਤੇ ਸਹੀ ਮਾਤਰਾ 'ਚ ਮਿਲੇ, ਤੇ ਲਾਲਚੀ ਦਾ ਹੁਣ ਥੋੜ੍ਹਾ ਜਿਹਾ ਉਹਦੀ ਚੂੜੀ ਕੱਸਣ ਵਾਲੀ ਆ, ਲਾਲਚੀ ਦੇ ਲਈ ਇਹ ਕੰਮ ਰੁਕਣਾ ਚਾਹੀਦਾ, ਕਿਉਂਕਿ ਇਸ ਵੇਲੇ ਲੋਕਾਂ ਦਾ ਮਨ ਖੱਟਾ ਵੀ ਹੋਇਆ ਵੀ ਯਾਰ ਅਸੀਂ ਜਿਹੜੀ ਭਾਵਨਾ ਨਾਲ ਟਰਾਲੀ ਲੈ ਕੇ ਜਾਂਦੇ ਆ ਉਹ ਭਾਵਨਾ ਤਾਂ ਹੱਥੀਂ ਵੰਡਣ ਵਾਲੀ ਰਹਿੰਦੀ ਹੀ ਨਹੀਂ। ਪਿੰਡ ਦੇ ਵਿੱਚ ਵੜਦੇ ਲੋਕ ਟੁੱਟ ਕੇ ਇਉਂ ਪੈ ਜਾਂਦੇ ਵੀ ਜਿਵੇਂ ਕਦੇ ਰਾਸ਼ਨ ਨਹੀਂ ਵੇਖਿਆ ਹੁੰਦਾ। ਇਹ ਗੱਲਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਜਿਵੇਂ ਉਹ ਸਤਿਕਾਰ ਨਾਲ ਆਏ ਆ ਉਵੇਂ ਤੁਸੀਂ ਸਤਿਕਾਰ ਨਾਲ ਚੀਜ਼ ਹਾਸਲ ਵੀ ਕਰੋ। ਤੇ 13 ਤਰੀਕ ਨੂੰ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇਸੇ ਵਿਸ਼ੇ ਦੇ ਉੱਤੇ ਤਰਤੀਬ ਕਿਵੇਂ ਬਣਾਈਏ, ਇਹਦੇ ਕਰਕੇ ਵੱਖ-ਵੱਖ ਦਾਨੀ ਸੱਜਣਾ ਦੀ, ਵੱਖ-ਵੱਖ ਜਥੇਬੰਦੀਆਂ ਦੀ ਇੱਕ ਮੀਟਿੰਗ ਸੱਦੀ ਹੈ, ਜਿਹਦੇ ਵਿੱਚ ਹੜ੍ਹ ਪੀੜਤਾਂ ਦੀ, ਪਰਿਵਾਰਕ ਮੈਂਬਰਾਂ ਦੀ, ਪਿੰਡਾਂ ਦੀ ਕਿਵੇਂ ਮਦਦ ਕਰੀਏ, ਇਹਦੇ ਉੱਤੇ ਵਿਚਾਰਾਂ ਹੋਣੀਆਂ। ਲੰਘੇ ਕੱਲ੍ਹ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ 1.25 ਮਿੰਟ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪਾਈ ਗਈ ਆ। ਤੁਸੀਂ ਕਹੋਗੇ ਵੀ ਇਹ ਵੀਡੀਓ ਆਮ ਵੀਡੀਓ ਵਾਂਗੂ ਹੋਊਗੀ, ਪਰ ਇਹ ਵੀਡੀਓ ਉਵੇਂ ਨਹੀਂ ਆ। ਜਿਵੇਂ ਕੋਈ ਹਿੰਦੀ ਜਾਂ ਪੰਜਾਬੀ ਫਿਲਮ ਰਿਲੀਜ਼ ਹੋਣੀ ਹੋਵੇ ਤੇ ਕਲਾਕਾਰ ਜਿਹੜੀ ਜਿਹੜੀ ਥਾਂ ਦੇ ਉੱਤੇ ਜਾਂਦੇ ਆ, ਮੰਨ ਲਓ ਕਿਤੇ ਮੱਥਾ ਟੇਕਣ ਜਾਣ, ਕਿਸੇ ਥਾਂ ਤੇ ਇੰਟਰਵਿਊ ਕਰਨ ਜਾਣ, ਕਿਸੇ ਸਕੂਲ ਕਾਲਜ ਦੇ ਵਿੱਚ ਭੀੜ ਭਰੀ ਥਾਂ ਦੇ ਉੱਤੇ ਪਰਫਾਰਮੈਂਸ ਦੇਣ ਜਾਣ ਕਿ ਇੰਨੀ ਤਰੀਕ ਨੂੰ ਸਾਡੀ ਫਿਲਮ ਦੇਖਿਓ, ਤੇ ਫਿਰ ਉਹ ਸੋਸ਼ਲ ਮੀਡੀਆ ਦੇ ਉੱਤੇ ਪੂਰੇ ਦਿਨ ਦੀ ਵੀਡੀਓ ਜਿਹੜੀ ਉਹ ਕਲਿੱਪ ਕਰਕੇ ਉਹ ਛੋਟੀ ਕਰਕੇ ਪਾ ਦਿੰਦੇ ਹੁੰਦੇ ਵੀ ਇਹ ਵੀ ਪ੍ਰਚਾਰ ਦਾ ਹਿੱਸਾ। ਪ੍ਰਧਾਨ ਮੰਤਰੀ ਸਾਹਿਬ ਦੀ 1.25 ਮਿੰਟ ਦੀ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲੈਣ ਵਾਲੀ ਵੀਡੀਓ, ਕੀਤੀਆਂ ਗਈਆਂ ਗੱਲਾਂ ਬਾਤਾਂ, ਕੀਤਾ ਗਿਆ ਐਲਾਨ, ਜਿਹਦੇ ਜਿਹਦੇ ਨਾਲ ਮਿਲਣੀ ਕੀਤੀ ਆ, ਉਹਨੂੰ ਸ਼ਾਰਟ ਕਰਕੇ, ਉਹਨੂੰ ਨਿੱਕੀ ਕਰਕੇ ਕਲਿੱਪ ਦੇ ਰੂਪ ਦੇ ਵਿੱਚ ਜਿਵੇਂ ਸੋਸ਼ਲ ਮੀਡੀਆ ਤੇ ਪਾਈ ਗਈ ਆ, ਇਹ ਵੀ ਫਿਲਮ ਦੇ ਪ੍ਰਚਾਰ ਵਾਂਗੂ ਹੀ ਆ, ਜਿਹਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਪਹਿਲੇ ਸ਼ਾਟ ਦੇ ਵਿੱਚ ਨਜ਼ਰ ਕਿਵੇਂ ਆਉਂਦੇ ਆ ਕਿ ਉਹ ਹੈਲੀਕਾਪਟਰ ਦੇ ਉੱਤੇ ਬੈਠੇ ਹੋਏ ਆ ਤੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਨੂੰ ਵੇਂਹਦੇ ਆ। ਫਿਰ ਦੂਜੇ ਸ਼ਾਟ ਦੇ ਵਿੱਚ ਉਹ ਕੀ ਕਰਦੇ ਆ, 1600 ਕਰੋੜ ਰੁਪਈਆ ਦੇਣ ਦਾ ਐਲਾਨ ਕਰ ਰਹੇ ਆ।
ਤੀਜੇ ਸ਼ਾਟ ਦੇ ਵਿੱਚ ਕੀ ਕਰਦੇ ਆ, ਕਿਸਾਨ ਇੱਕ ਇਹ ਗੱਲ ਕਹਿੰਦਾ ਵੀ ਜਿਵੇਂ ਕੁੱਲ ਦੁਨੀਆ ਦਾ ਮਾਲਕ ਇੱਕੋ ਆ ਪਰਮਾਤਮਾ, ਤੁਸੀਂ ਹੈਗੇ ਜੀ ਕੁੱਲ ਭਾਰਤ ਦੇ ਮਾਲਕ, ਤੁਸੀਂ ਇਸ ਵੇਲੇ ਭਾਰਤ ਦੇ ਮਾਲਕ ਹੋ। ਫਿਰ ਇੱਕ ਕਿਸਾਨ ਆਪਦਾ ਪੈਨ ਭੇਟ ਕਰਦਾ, ਉਹ ਇਹ ਗੱਲ ਕਹਿੰਦਾ ਜੀ ਕਿਰਪਾ ਕਰਕੇ ਸਾਡੇ ਭਾਗ ਲਿਖ ਦਿਓ, ਸਾਡੇ ਲੇਖ ਲਿਖ ਦਿਓ ਪ੍ਰਧਾਨ ਮੰਤਰੀ ਸਾਹਿਬ, ਆਹ ਲਓ ਪੈਨ। ਤੇ ਪ੍ਰਧਾਨ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਵੀ ਕੋਈ ਗੱਲ ਨਹੀਂ, ਤੁਹਾਡੇ ਲਈ ਅਸੀਂ ਹਾਂ, ਤੁਸੀਂ ਸਾਡੇ ਲਈ ਹੋ। ਇਹ ਇਉਂ ਲੱਗਦਾ ਜਿਵੇਂ ਸਾਰਾ ਕੁਝ ਬੜੇ ਵਧੀਆ ਤਰੀਕੇ ਨਾਲ ਸਕ੍ਰਿਪਟਡ ਸੀ। ਲੱਗਦਾ ਇਉਂ ਜੀ ਕਿ ਇਹ ਵੀਡੀਓ ਬਣਾਉਣ ਦੇ ਉੱਤੇ ਖਾਸੀ ਮਿਹਨਤ ਕੀਤੀ ਗਈ ਆ। ਲੱਗਦਾ ਇਉਂ ਜੀ ਕਿ ਇਹਦੀ ਜਿਹੜੀ ਵਿਚਲੀ ਗੱਲ ਆ, ਜਿਹੜੀ ਇਹਦੀ ਕਹਿ ਲਈਏ ਵੀ ਸਾਰੰਸ਼ ਆ, ਉਹ ਚੋਣਾਂ ਦੇ ਨਾਲ ਜਾ ਜੁੜਦਾ, ਕਿਉਂਕਿ ਕਿਸਾਨ ਆ ਜਿਹੜੇ ਉਸ ਮੀਟਿੰਗ ਦੇ ਵਿੱਚ ਸੀ, ਜਿਹੜੀ ਕਿ ਤਿਬੜੀ ਕੈਂਟ ਗੁਰਦਾਸਪੁਰ ਦੇ ਵਿੱਚ ਕੁਝ ਕੁ ਕਿਸਾਨਾਂ ਦੇ ਨਾਲ ਮੀਟਿੰਗ ਹੋਈ ਉਹਨਾਂ ਦੀ ਜਾਂ ਕੀਤੀ ਗਈ ਉਹਨਾਂ ਦੇ ਵੱਲੋਂ, ਉਹਦੇ ਵਿੱਚ ਕਿਸਾਨ ਹੀ ਪੈਨ ਭੇਟ ਕਰ ਰਿਹਾ, ਕਿਸਾਨ ਹੀ ਭਾਰਤ ਦੇ ਮਾਲਕ ਦੀ ਗੱਲ ਕਰ ਰਿਹਾ, ਕਿਸਾਨ ਨੂੰ ਹੀ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਵੀ ਤੁਸੀਂ ਨੇੜੇ ਆਓ, ਮੈਂ ਤੁਹਾਡੇ ਕਰਕੇ ਹੀ ਆਇਆ। ਸੋ ਇਹ ਸਾਰੀਆਂ ਗੱਲਾਂ ਇਉਂ ਲੱਗਦੀਆਂ ਵੀ ਜਿਵੇਂ ਕਿ ਪਹਿਲਾਂ ਯੋਜਨਾਬੱਧ ਤਰੀਕੇ ਦੇ ਨਾਲ ਆ। ਭਾਵੇਂ ਪ੍ਰਧਾਨ ਮੰਤਰੀ ਸਾਹਿਬ ਦੀ ਇਹ ਵੀਡੀਓ ਪ੍ਰਮੋਸ਼ਨਲ ਹੋਵੇ, ਇਹ ਚੋਣਾਂ ਨੂੰ ਮੁੱਖ ਰੱਖ ਕੇ ਹੋਵੇ, ਇਹ ਪੰਜਾਬ ਦੇ ਵਿੱਚ ਬੀਜੇਪੀ ਦਾ ਆਧਾਰ ਮਜ਼ਬੂਤ ਹੋਵੇ, ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਬਣਾਈ ਤੇ ਪੋਸਟ ਕੀਤੀ ਗਈ ਹੋਵੇ, ਪਰ ਜੇਕਰ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੀ ਕਿਸਾਨੀ, ਪੰਜਾਬ ਦੇ ਮਜ਼ਦੂਰਾਂ, ਪੰਜਾਬ ਦੇ ਥੁੜਾਂ ਮਾਰੇ ਲੋਕਾਂ ਦੀ ਸਾਰ ਲੈਣਗੇ ਜਿਹੜੇ ਕਿ ਇਸ ਵੇਲੇ ਪਾਣੀ ਦੇ ਝੰਬੇ ਹੋਏ ਆ, ਤਾਂ ਫਿਰ ਵੀ ਲੋਕ ਧੰਨਵਾਦ ਕਰਨਗੇ। ਦੇਖੋ, ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਸਿਹਰਾ ਨਾ ਲਓ, ਸਿਹਰਾ ਲੈਣ ਤੋਂ ਕੋਈ ਰੋਕ ਨਹੀਂ ਸਕਦਾ, ਲੋਕਾਂ ਨੂੰ ਪਤਾ ਹੀ ਹੁੰਦਾ ਵੀ ਆਹ ਕੰਮ ਕਿਹਨੇ ਕੀਤਾ ਤੇ ਕਿਉਂ ਕੀਤਾ। ਇਸ ਕਰਕੇ ਜਿਹੜੀਆਂ ਗੱਲਾਂ ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ ਕਹੀਆਂ ਗਈਆਂ, ਜੇ ਅੱਜ ਕਿਸਾਨ ਨੇ ਪੈਨ ਫੜਾਇਆ ਤਾਂ ਕਿਸਾਨਾਂ ਦੇ ਵੱਡੇ ਹਿੱਸੇ ਨੇ ਤਿੰਨ ਖੇਤੀ ਕਾਨੂੰਨ ਦੇ ਖਿਲਾਫ ਸੰਘਰਸ਼ ਵੀ ਕੀਤਾ ਤੇ ਅੱਜ ਪੈਨ ਵੀ ਫੜਾਇਆ। ਤੇ ਬੇਨਤੀ ਇਹ ਹੈ ਜੀ ਕਿ ਜੇਕਰ ਤੁਸੀਂ ਪੈਨ ਫੜਿਆ ਤੇ ਫਿਰ ਲੇਖ ਭਾਗ ਚੰਗੀ ਤਰ੍ਹਾਂ ਲਿਖ ਦਿਓ ਤਾਂ ਜੋ ਕਿਸਾਨ ਦਾ ਕਰਜ਼ਾ ਵੀ ਮਾਫ ਹੋ ਜੇ ਤੇ ਦੁਬਾਰਾ ਕਿਸਾਨ ਕਰਜ਼ਦਾਰ ਨਾ ਹੋਵੇ, ਇਸ ਤਰੀਕੇ ਦਾ ਖੇਤੀਬਾੜੀ ਦਾ ਪ੍ਰਬੰਧ ਹੋ ਜੇ, ਇਸ ਤਰੀਕੇ ਦਾ ਫਸਲਾਂ ਦਾ ਮੁੱਲ ਹੋ ਜੇ। ਇਹ ਇਕੱਲਾ ਪੈਨ ਫੜਾਉਣ ਦੇ ਨਾਲ ਜਾਂ ਪੈਨ ਦੇ ਨਾਲ ਦੋ ਸ਼ਬਦ ਲਿਖਣ ਦੇ ਨਾਲ ਜਾਂ ਫੜ ਕੇ ਫੋਟੋ ਖਿਚਾਉਣ ਦੇ ਨਾਲ ਮਸਲਾ ਹੱਲ ਨਹੀਂ ਹੋਣਾ। ਜਿੰਨੀ ਦੇਰ ਤੱਕ MSP ਦੀ ਗੱਲ ਨਹੀਂ ਹੁੰਦੀ, ਜਿੰਨੀ ਦੇਰ ਤੱਕ ਖੇਤੀ ਨੂੰ ਲਾਹੇਵੰਦੀ ਨਹੀਂ ਕੀਤਾ ਜਾਂਦਾ, ਜਿੰਨੀ ਦੇਰ ਤੱਕ ਫਸਲੀ ਬੀਮਾ ਯੋਜਨਾ ਨਹੀਂ ਲਿਆਂਦੀ ਜਾਂਦੀ ਤੇ ਕਿਸਾਨ ਦੇ ਹਿੱਤ ਦੇ ਵਿੱਚ ਬਹੁਗਿਣਤੀ ਗੱਲਾਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਮਸਲੇ ਦਾ ਹੱਲ ਨਹੀਂ ਹੋਣਾ। ਵੈਸੇ ਪੰਜਾਬ ਦੇ ਵਿੱਚ ਨੋਟ ਵੰਡਣ ਵਾਲੀ ਜਿਹੜੀ ਗੱਲ ਆ ਉਹ ਅੱਗੇ ਤੋਂ ਅੱਗੇ ਵਧ ਰਹੀ ਆ, ਲਗਾਤਾਰ ਅੱਗੇ ਤੋਂ ਅੱਗੇ ਖਬਰਾਂ ਆ ਰਹੀਆਂ। ਸੁਖਬੀਰ ਸਿੰਘ ਬਾਦਲ ਨੇ ਨੋਟ ਵੰਡਣ ਵਾਲਾ ਸਿਲਸਿਲਾ ਸ਼ੁਰੂ ਕੀਤਾ, ਕਰੋੜਾਂ ਰੁਪਈਆ ਵੰਡਿਆ। ਫਿਰ ਗੱਲ ਆਏਗੀ ਜੀ ਮਨਕੀਰਤ ਔਲਖ ਦੇ ਉੱਤੇ। ਮਨਕੀਰਤ ਔਲਖ ਨੇ ਵੀ ਬਹੁਤ ਨੋਟ ਵੰਡੇ ਲੋੜਵੰਦਾਂ ਨੂੰ। ਹੁਣ ਖਬਰ ਆਈ ਹੈ ਜੀ ਕਿ ਲੰਘੇ ਕੱਲ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਜਿਹੜੇ ਰਾਜਾ ਵੜਿੰਗ, ਉਹਨਾਂ ਦੇ ਵੱਲੋਂ ਵੀ ਸਸਰਾਲੀ ਬੰਨ੍ਹ ਦੇ ਉੱਤੇ ਜਾ ਕੇ ਲੋਕਾਂ ਨਾਲ ਮੁਲਾਕਾਤ ਕੀਤੀ ਗਈ ਆ। ਉਹਨਾਂ ਨੇ ਵੀ ਕੁਝ ਲੱਖ ਰੁਪਈਆ ਕੈਸ਼ ਉਹਨਾਂ ਨੂੰ ਦਿੱਤਾ ਤੇ ਇਹ ਗੱਲ ਕਹੀ ਆ ਵੀ ਜੇਕਰ ਲੋੜ ਪਈ 10-15 ਲੱਖ ਰੁਪਈਆ ਹੋਰ ਵੀ ਦੇ ਦਿਆਂਗੇ। ਸੋ ਜਿਹੜੇ ਲੋਕਾਂ ਦੇ ਕੋਲੇ ਵੀ ਪੈਸੇ ਹਨ ਉਹਨਾਂ ਦੇ ਵੱਲੋਂ ਦਿੱਤੇ ਗਏ ਜਿਹੜੇ, ਅਸੀਂ ਧੰਨਵਾਦ ਕਰਦੇ ਹਾਂ। ਹਾਲਾਂਕਿ ਪੰਜਾਬ ਦੇ ਵਿੱਚ ਅਰਬਪਤੀਆਂ ਦੀ ਕਮੀ ਵੀ ਨਹੀਂ ਆ, ਪੰਜਾਬ ਦੇ ਵਿੱਚ ਇੰਡਸਟਰੀਲਿਸਟਾਂ ਦੀ ਕਮੀ ਨਹੀਂ ਆ, ਪੰਜਾਬ ਦੇ ਵਿੱਚ ਵੱਡੇ ਵੱਡੇ ਪ੍ਰਾਪਰਟੀ ਡੀਲਰਾਂ ਦਾ ਕਮੀ ਵੀ ਨਹੀਂ ਆ। ਹਾਂ, ਉਹਨਾਂ ਨੂੰ ਵੀ ਚਾਹੀਦਾ ਕਿ ਉਹ ਵੀ ਕੁਝ ਨਾ ਕੁਝ ਦੇਣ। ਮੈਂ ਨਹੀਂ ਗੱਲ ਕਹਿੰਦਾ ਵੀ ਭਾਈ ਨਾਲ ਕੈਮਰੇ ਲੈ ਕੇ ਜਾਓ ਤੇ ਨੋਟ ਫੜਾਉਂਦੇ ਵੇਖੋ। ਹੋ ਸਕਦਾ ਵੀ ਭਾਈ ਤੁਸੀਂ ਕਹੋ ਜੀ ਕਿ ਅਸੀਂ 10 ਘਰਾਂ ਦਾ ਜ਼ਿੰਮਾ ਲੈਂਦੇ ਆ, 10 ਘਰਾਂ ਦੀਆਂ ਛੱਤਾਂ ਅਸੀਂ ਪਾਉਂਦੇ ਆ। ਕੋਈ ਹੋ ਸਕਦਾ ਗੁਪਤਦਾਨ ਦੇ ਤੌਰ ਦੇ ਉੱਤੇ ਸੇਵਾ ਸ਼ੁਰੂ ਕਰ ਚੁੱਕਿਆ ਹੋਵੇ, ਪਰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਜਦੋਂ ਬੰਦੇ ਦੀ ਛੱਤ ਡਿੱਗ ਪੈਂਦੀ ਆ, ਉਹਦਾ ਸੰਸਾਰ ਡਿੱਗ ਪੈਂਦਾ। ਆਪਾਂ ਉਹਨਾਂ ਦਾ ਸੰਸਾਰ ਖੜਾ ਕਰਨਾ, ਕਿਉਂਕਿ ਉਹਨਾਂ ਦਾ ਇਹ ਸੰਸਾਰ ਛੱਤ ਨਾਲ ਜੁੜਿਆ ਹੋਇਆ। ਲੰਘੇ ਕੱਲ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਕਿ ਡੇਰਾ ਬਿਆਸ ਦੇ ਮੁਖੀ ਆ, ਉਹਨਾਂ ਦੇ ਵੱਲੋਂ ਸੁਲਤਾਨਪੁਰ ਲੋਧੀ ਦੇ ਡੇਰੇ ਦੇ ਵਿੱਚ ਜਾ ਕੇ ਤੇ ਵੱਖ-ਵੱਖ ਤਰ੍ਹਾਂ ਦੇ ਰਾਹਤ ਕੰਮਾਂ ਦਾ ਜਾਇਜ਼ਾ ਲਿਆ, ਕਿਉਂਕਿ ਵੱਡੇ ਪੱਧਰ ਦੇ ਉੱਤੇ ਆਪਾਂ ਜਾਣਦੇ ਹਾਂ ਕਿ ਡੇਰਾ ਬਿਆਸ ਦੇ ਵੱਲੋਂ ਵੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹਿਲਾਂ ਜਲੰਧਰ ਦੇ ਵਿੱਚ ਆਏ, ਇੱਥੇ ਡੇਰੇ ਦੇ ਵਿੱਚ ਆ ਕੇ ਉਹਨਾਂ ਨੇ ਜਿਹੜੀ ਸਮੱਗਰੀ ਜਾਣੀ ਹੈ, ਰਾਹਤ ਸਮੱਗਰੀ, ਉਹਦੀ ਪੜਤਾਲ ਕੀਤੀ ਹੈ, ਜਾਇਜ਼ਾ ਲਿਆ। ਫਿਰ ਉਹ ਸੁਲਤਾਨਪੁਰ ਲੋਧੀ ਦੇ ਵਿੱਚ ਪਹੁੰਚੇ ਆ ਤੇ ਉਹਨਾਂ ਨੇ ਹੋਰ ਵੀ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਕੱਲ ਆਰੰਭੀਆਂ ਤੇ ਉਹਨਾਂ ਨੇ ਕਿਹਾ ਜੀ ਆਰੰਭਾਂਗੇ। ਚੰਗੀ ਗੱਲ ਆ, ਡੇਰੇ ਦੇ ਵੱਲੋਂ ਵੱਡੇ ਕੰਮ ਕੀਤੇ ਜਾ ਰਹੇ ਆ, ਸੋਹਣੀ ਗੱਲ ਆ। ਅਸੀਂ ਸਾਰੇ ਹੀ ਉਹਨਾਂ ਡੇਰੇਦਾਰਾਂ ਦਾ, ਸਾਰੇ ਸਿਆਸੀ ਲੋਕਾਂ ਦਾ, ਸਾਰੇ ਕਲਾਕਾਰਾਂ ਦਾ, ਸਾਰੀਆਂ ਕਲੱਬਾਂ ਦਾ, ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਦਾ, ਸਾਰੇ NRI ਲੋਕਾਂ ਦਾ ਦਿਲੀ ਤੌਰ ਦੇ ਉੱਤੇ ਸ਼ੁਕਰੀਆ ਅਦਾ ਕਰਦੇ ਹਾਂ। ਕਿਸਾਨ ਜਥੇਬੰਦੀਆਂ ਦਾ, ਮਜ਼ਦੂਰ ਜਥੇਬੰਦੀਆਂ ਦਾ ਸ਼ੁਕਰੀਆ ਅਦਾ ਕਰਦੇ ਜਿਨ੍ਹਾਂ ਨੇ ਐਤਕੀ ਬਹੁਤ ਕੰਮ ਕੀਤੇ ਆ। ਡੇਰਾ ਸਿਰਸਾ ਦੇ ਮੁਖੀ ਦੇ ਵੱਲੋਂ ਜਿਹੜਾ ਇਹ ਹੁਕਮ ਜਾਰੀ ਕੀਤਾ ਗਿਆ ਸੀ ਕਿ ਸਾਡੇ ਪੈਰੋਕਾਰ ਤੇ ਹੜ੍ਹ ਪੀੜਤਾਂ ਦੀ ਮਦਦ ਕਰਨ, ਉਹਨਾਂ ਨੇ ਵੀ ਬਹੁਤ ਮਦਦ ਕੀਤੀ ਹੈ, ਸ਼ੁਕਰੀਆ ਇਸ ਕਰਕੇ ਉਹਨਾਂ ਦਾ ਵੀ। ਦੇਖੋ, ਜਿਹੜੇ ਵਿਵਾਦ ਨੇ, ਜਿਹੜੀਆਂ ਕੰਟਰੋਵਰਸੀਜ਼ ਆ, ਉਹ ਵੀ ਚੱਲਦੀਆਂ, ਉਹਨਾਂ ਦੇ ਉੱਤੇ ਗੱਲ ਵੀ ਹੋਣੀ ਚਾਹੀਦੀ ਹੈ, ਪਰ ਜੇਕਰ ਕੋਈ ਲੋਕ ਪੱਖੀ ਗੱਲ ਹੋਵੇ ਉਹਦੀ ਸਿਫਤ ਵੀ ਹੋਣੀ ਚਾਹੀਦੀ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਹੁਣ ਰਿਲਾਇੰਸ ਇੰਡਸਟਰੀ ਵੀ ਸਾਹਮਣੇ ਆਈ ਆ। ਇਹ ਰਿਲਾਇੰਸ ਦੇ ਮਾਲਕਾਂ ਦੇ ਵੱਲੋਂ ਗੱਲ ਕਹੀ ਗਈ ਆ ਕਿ ਅਸੀਂ ਪੰਜਾਬ ਦੇ ਲਈ ਬਹੁਤ ਕੁਝ ਕਰਨਾ ਚਾਹੁੰਦੇ ਆ ਤੇ ਅਸੀਂ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਕਰਨੀ ਸ਼ੁਰੂ ਕਰਤੀ ਆ। ਪਹਿਲਾਂ ਸੰਖੇਪ ਦੇ ਵਿੱਚ ਇਸ ਗੱਲ ਦਾ ਵੇਰਵਾ ਕਿ ਉਹਨਾਂ ਨੇ ਕਿਹੜੀ-ਕਿਹੜੀ ਮਦਦ ਕਰ ਦਿੱਤੀ ਆ ਜਾਂ ਕਰ ਰਹੇ ਆ, ਤੇ ਫਿਰ ਕਰਾਂਗੇ ਟਿੱਪਣੀ। ਰਿਲਾਇੰਸ ਇੰਡਸਟਰੀ ਲਿਮਟਿਡ ਦੇ ਕਾਰਜਕਾਰੀ ਨਿਰਦੇਸ਼ਕ ਅਨੰਤ ਅੰਬਾਨੀ ਨੇ ਕਿਹਾ ਕਿ ਮੁਸ਼ਕਲ ਦੇ ਸਮੇਂ ਦੇ ਵਿੱਚ ਸਾਡਾ ਦਿਲ ਪੰਜਾਬ ਦੇ ਲੋਕਾਂ ਦੇ ਨਾਲ ਹੈ। ਬਹੁਤ ਸਾਰੇ ਪਰਿਵਾਰਾਂ ਨੇ ਘਰ, ਨੌਕਰੀਆਂ ਤੇ ਸੁਰੱਖਿਆ ਦੀ ਭਾਵਨਾ ਗਵਾ ਦਿੱਤੀ। ਪੂਰਾ ਰਿਲਾਇੰਸ ਪਰਿਵਾਰ ਉਹਨਾਂ ਦੇ ਨਾਲ ਖੜਾ। ਰਿਲਾਇੰਸ ਨੇ 10,000 ਤੋਂ ਵੱਧ ਪ੍ਰਭਾਵਿਤ ਪਰਿਵਾਰਾਂ ਦੇ ਲਈ ਸੁੱਕਾ ਰਾਸ਼ਨ ਕਿੱਟਾਂ ਤਿਆਰ ਕੀਤੀਆਂ। 1000 ਲੋੜਵੰਦ ਪਰਿਵਾਰਾਂ ਨੂੰ 5-5 ਹਜ਼ਾਰ ਦੇ ਵਾਊਚਰ ਦੀ ਸਹਾਇਤਾ ਕੀਤੀ ਜਾ ਰਹੀ ਹੈ। ਇਹਦੇ ਵਿੱਚੋਂ ਜ਼ਿਆਦਾਤਰ ਇਕੱਲੀਆਂ ਔਰਤਾਂ ਤੇ ਬਜ਼ੁਰਗ ਸ਼ਾਮਲ ਨੇ। ਕਮਿਊਨਿਟੀ ਰਸੋਈਆਂ ਨੂੰ ਚਲਾਉਣ ਦੇ ਲਈ ਰਾਸ਼ਨ ਪ੍ਰਦਾਨ ਕੀਤਾ ਜਾ ਰਿਹਾ ਤਾਂ ਜੋ ਭੋਜਨ ਤੁਰੰਤ ਉਪਲਬਧ ਕਰਾਇਆ ਜਾ ਸਕੇ। ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸੁਰੱਖਿਅਤ ਪੀਣ ਵਾਲੇ ਪਾਣੀ ਦੇ ਲਈ ਪੋਰਟੇਬਲ ਵਾਟਰ ਫਿਲਟਰ ਲਾਏ ਜਾ ਰਹੇ ਨੇ। ਨਾਲ ਹੀ ਹੜ੍ਹ ਦੇ ਵਿੱਚ ਬੇਘਰ ਹੋਏ ਪਰਿਵਾਰਾਂ ਨੂੰ ਟੈਂਟ, ਤਰਪਾਲਾਂ, ਮੱਛਰਦਾਨੀਆਂ, ਰੱਸੀਆਂ ਤੇ ਬਿਸਤਰਿਆਂ ਵਰਗੀਆਂ ਆਸਰਾ ਕਿੱਟਾਂ ਪਹੁੰਚਾਈਆਂ ਜਾ ਰਹੀਆਂ। ਰਿਲਾਇੰਸ ਟੀਮਾਂ ਹੜ੍ਹ ਤੋਂ ਬਾਅਦ ਬਿਮਾਰੀਆਂ ਨੂੰ ਰੋਕਣ ਦੇ ਲਈ ਸਿਹਤ ਜਾਗਰੂਕਤਾ ਸੈਸ਼ਨ ਕਰ ਰਹੀ ਹੈ ਤੇ ਪਾਣੀ ਦੇ ਸਰੋਤਾਂ ਦੀ ਸਫਾਈ ਤੇ ਰੋਗਾਣੂ ਮੁਕਤ ਕਰ ਰਹੀ ਹੈ। ਜਾਨਵਰਾਂ ਦੇ ਵਾਸਤੇ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਆ ਤੇ ਵੈਸੇ ਵੀ ਰਿਲਾਇੰਸ ਇੰਡਸਟਰੀ ਨੇ ਕਿਹਾ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਹਰ ਪੱਖ ਤੋਂ ਖੜੇ ਆ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਸਿਰਫ ਇੰਨੀ ਗੱਲ ਕਹਿਣੀ ਬਣਦੀ ਆ, ਜਿਨ੍ਹਾਂ ਨੇ ਵੀ, ਭਾਵੇਂ ਬਹੁਤ ਵੱਡੇ ਕਾਰੋਬਾਰੀ ਆ ਤੇ ਭਾਵੇਂ ਬਹੁਤ ਵੱਡੇ ਸਮਾਜ ਸੇਵੀ ਆ ਤੇ ਭਾਵੇਂ ਬਹੁਤ ਸਾਰੇ ਫਿਲਮੀ ਕਲਾਕਾਰ ਜਾਂ ਗਾਇਕ ਆ, ਜਿਹਨੇ ਜਿਹਨੇ ਵੀ ਮਦਦ ਕੀਤੀ ਆ ਪੰਜਾਬ ਦੀ, ਧੰਨਵਾਦ ਕਰਨਾ ਬਣਦਾ। ਪਰ ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਆ ਕਿ ਜਿਹੜੇ ਲੋਕ ਮਦਦ ਕਰਦੇ ਆ ਉਹਨਾਂ ਦਾ ਆਪਾਂ ਸ਼ੁਕਰੀਆ ਕਰਨਾ, ਬੇਗੁਰੇ ਬਿਲਕੁਲ ਨਹੀਂ ਹੋਣਾ, ਨਾ ਸ਼ੁਕਰੇ ਬਿਲਕੁਲ ਨਹੀਂ ਹੋਣਾ ਤੇ ਅਗਲੇ ਹੜ੍ਹਾਂ ਵਾਸਤੇ ਮਾਨਸਿਕ ਤੌਰ ਦੇ ਉੱਤੇ ਤਿਆਰ ਰਹਿਣਾ, ਕਿਉਂਕਿ ਦੇਖੋ ਸਾਉਣ ਭਾਦੋਂ ਦਾ ਮਹੀਨਾ 2026 ਦੇ ਵਿੱਚ ਵੀ ਆਉਣਾ, ਇਹ ਨਹੀਂ ਪਤਾ ਉਦੋਂ ਹਿਮਾਚਲ ਦੇ ਵਿੱਚ ਕਿੰਨਾ ਕੁ ਪਾਣੀ ਪੈਣਾ, ਇਹ ਨਹੀਂ ਪਤਾ ਉਦੋਂ ਕਿੰਨਾ ਕੁ ਮੀਂਹ ਪੈ ਜਾਣਾ, ਇਹ ਨਹੀਂ ਪਤਾ ਡੈਮਾਂ 'ਚ ਉਦੋਂ ਕਦੋਂ ਪਾਣੀ ਆਉਣਾ ਤੇ ਇਹ ਨਹੀਂ ਪਤਾ ਵੀ ਉਦੋਂ ਬੰਨ ਮਜ਼ਬੂਤ ਹੋਣੇ ਕਿ ਅੱਜ ਵਾਲਾ ਹਾਲ ਹੀ ਹੋਣਾ। ਇਸ ਕਰਕੇ ਇਹਨਾਂ ਨੇ ਵੀ ਮੈਂਟਲੀ ਤੌਰ ਤੇ ਪ੍ਰਿਪੇਅਰ ਰਹਿਣਾ ਤੇ ਅਸੀਂ ਵੀ ਰਹਿਣਾ ਕਿ ਭਾਈ ਇਹਨਾਂ ਲੋਕਾਂ ਦੇ ਨਾਲ ਖੜੇ ਰਹਿਣਾ। ਇਹ ਲੋਕ ਚੰਗੇ ਆ ਜਿਹੜੇ ਕਿ ਇਸ ਵੇਲੇ ਹੜ੍ਹ ਮਾਰੇ ਪਏ ਆ, ਇਹ ਲੋਕ ਆਪਦਾ ਘਰ ਛੱਡ ਕੇ ਭੱਜੇ ਨਹੀਂ। ਮੈਂ ਬਾਰਡਰ ਦੇ ਕਈ ਪਿੰਡਾਂ ਦੇ ਵਿੱਚ ਗਿਆ, ਉਹ ਕਹਿੰਦੇ ਜੀ ਜੇਕਰ ਬਾਰਡਰ ਦੇ ਉੱਤੇ ਠਾਹ ਠੂ ਹੋਵੇ ਸਾਨੂੰ ਕਹਿੰਦੇ ਪਿੰਡ ਛੱਡ ਦਿਓ, ਜੇ ਹੜ੍ਹ ਆਵੇ ਕਹਿੰਦੇ ਸਾਨੂੰ ਪਿੰਡ ਛੱਡ ਦਿਓ। ਅਸੀਂ ਕਿਵੇਂ ਪਿੰਡ ਛੱਡ ਗਏ? ਅਸੀਂ ਕਿਹੜਾ ਨੇਤਾ ਵੀ ਜਿਹੜੇ ਪਾਰਟੀ ਛੱਡ ਕੇ ਦੂਜੇ ਪਾਸੇ ਚਲੇ ਗਏ। ਅਸੀਂ ਪਿੰਡ ਨਹੀਂ ਛੱਡਣਾ। ਅਸੀਂ ਚਾਹੁੰਦੇ ਵੀ ਜੇ 5-5 ਮਰਲੇ ਦੇ ਪਲਾਟ ਸਾਨੂੰ ਸਰਕਾਰ ਨੇ ਦੇਣੇ ਆ, ਇਸੇ ਪਿੰਡ ਵਿੱਚ ਹੀ ਦਿੱਤੇ ਜਾਣ। ਅਸੀਂ ਇੱਥੇ ਜੰਮੇ ਆ ਤੇ ਅਸੀਂ ਇੱਥੇ ਹੀ ਮੁੱਕ ਜਾਣਾ। ਇਹੀ ਸਾਡੀ ਜ਼ਿੰਦਗੀ ਦਾ ਸਫ਼ਰ ਆ, ਇਹ ਸਾਡਾ ਆਪਣੇ ਪਿੰਡ ਪ੍ਰਤੀ ਮੋਹ ਆ। ਸੋ ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਹੈ ਇਹ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਇਸੇ ਵੇਲੇ khabar di khabar ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।